ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਵਧੀਆ ਹੋਵੋਗੇ। Welcome ਹੈ ਜੀ ਅੱਜ ਦੇ ਨਵੇਂ ਬਲੌਗ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦਾ ਵਲੌਗ ਕਰਦੇ ਆਪਾਂ ਸਟਾਰਟ ਤੇ ਦਿਖਾਉਣੇ ਆ ਤੁਹਾਨੂੰ ਆਪਣੀ ਰੂਟੀਨ। ਤੇ ਰੂਟੀਨ ਵਾਲੇ ਆਪਣਾ ਅੱਜ ਪਹਿਲਾ ਵਲੌਗ ਹੈ ਤੇ ਬਲੌਗ 'ਚ ਆਪਾਂ ਦਿਖਾਵਾਂਗੇ ਜਿਹੜੇ ਕਿ ਆਪਣੇ ਖੇਤ ਕਣਕ ਕੁਣਕ ਕਿਹੇ ਜੀ ਆ। ਤੇ ਆਜੋ ਹੁਣ ਆਪਾਂ ਫਿਰ ਚੱਲਦੇ ਆਂ ਖੇਤ। ਤੇ ਹੁਣ ਆਪਾਂ ਖੇਤ ਜਾਂਦੇ ਆਂਗੇ ਤੇ ਆ ਆਪਣੇ ਖੇਤ ਨੂੰ ਜਾਂਦੀ ਪਹੀ। ਇੱਕ ਤਾਂ ਟ੍ਰੇਨ ਬਾਹਲਾ ਖੜਕਾ ਕਰਦੀ ਆ। ਇਹ ਉਹ ਟ੍ਰੇਨ ਆ ਜਿਹੜੀ ਲਾਲ ਜੀ ਨਹੀਂ ਆਪਣੇ ਲੰਘਦੀ ਹੁੰਦੀ, ਉਹ ਟ੍ਰੇਨ ਆ ਇਹ। ਤੇ ਕਣਕ ਪੂਰੀ ਘੈਂਟ ਖੜੀ ਆ। ਦੋ ਤਿੰਨ ਦਿਨ ਹੋ ਗਏ ਅਸੀਂ ਸਪਰੇਅ ਕੀਤੀ ਸੀ। ਦਿਹਾੜੀਆਂ ਨੂੰ ਪੁੱਛਿਆ ਸੀਗਾ ਕਿ ਆਏਗਾ, ਤਿੰਨ ਚਾਰ ਦਿਨ ਹੋ ਗਏ ਫੋਨ ਲਾਉਂਦੇ ਨੂੰ ਤੇ ਉਹ ਆਇਆ ਨਹੀਂਗਾ, ਤੇ ਫਿਰ ਅਸੀਂ ਆਪ ਹੀ ਕਰਤੀ। ਤੇ ਕਣਕ ਕਮੈਂਟਾਂ 'ਚ ਦੱਸ ਦਿਓ ਭਰਾ ਆਪਣੇ ਕਿਹੇ ਜੀ ਆ। ਤੇ ਬਸੰਤ ਵੀ ਆਉਣ ਵਾਲੀ ਆ ਹੁਣ, ਪਤੰਗ ਪਤੰਗ ਚੜਾਵਾਂਗੇ। ਖਰ ਜੋ ਬਸੰਤ ਹੁੰਦੀ ਆ, ਪਿਛਲੀ ਵਾਰੀ ਤਾਂ ਹਵਾ ਸਿੱਧੀ ਸੀ, ਕਦੇ ਪਰੇ ਨੂੰ ਸੀਗੀ। ਇੱਧਰੋਂ ਆਉਂਦੇ ਹੁੰਦੇ ਆ, ਇੱਧਰ ਬਠਿੰਡਾ ਰਹਿ ਗਿਆ ਨਾ ਆਪਣਾ, ਇੱਧਰੋਂ ਆਉਂਦੇ ਹੁੰਦੇ ਆ ਪਤੰਗ। ਤੇ ਐਤਕੀ ਦੇਖਾਂਗੇ ਆਉਂਦੇ ਆ ਕਿ ਨਹੀਂ। ਐਤਕੀ ਫਿਰ ਜੇ ਪਰੇ ਨੂੰ ਹਵਾ ਹੋਈ ਫਿਰ ਤਾਂ ਆਪਾਂ ਜਾ ਵੜਾਂਗੇ ਕਿਸੇ ਚੜਾਉਣ ਕਿਤੇ ਬਠਿੰਡੇ ਬਠੁੰਡੇ। ਤੇ ਜੇ ਹਵਾ ਨਾ ਹੋਈ ਫਿਰ ਆਪਾਂ ਇੱਥੇ ਲੁੱਟ ਹੀ ਲਵਾਂਗੇ ਜੇ ਹਵਾ ਜਮਾਂ ਸਿੱਧੀ ਹੋਈ। ਲਓ ਜੀ, ਤੇ ਆਪਾਂ ਪਹੁੰਚ ਗਏ ਆਪਣੇ ਮੋਟਰ ਤੇ। ਤੇ ਬੇਰ ਬੂਰ ਲੱਗੀ ਆਉਂਦੇ ਹੁਣ। ਤੇ ਇਹ 'ਚ ਪਾਣੀ ਲੱਗੀ ਜਾਂਦਾ, ਹੁਣ ਲਾਈਟ ਭੱਜ ਗਈ। ਆਹ ਦੇਖੋ ਪਈ ਜਾਂਦਾ। ਇੱਧਰ ਸਬਜ਼ੀ ਲਾਈ ਸੀ, ਘਾਹ ਬਾਹਲਾ ਹੋ ਗਿਆ। ਤੇ ਇੱਕ ਦਿਨ ਅਸੀਂ ਕੱਢ ਕੇ ਕੱਢ ਕੇ ਗਏ ਸੀ, ਫਿਰ ਗੇੜੇ ਨਹੀਂ ਮਾਰੇ ਉਹ ਤੋਂ ਬਾਅਦ ਅਸੀਂ। ਤੇ ਲਓ ਜੀ, ਆਪਾਂ ਮੋਟਰ ਤੇ ਪਹੁੰਚ ਗਏ। ਪਾਣੀ ਇਹ ਜੀ ਛੱਡਿਆ ਸੀਗਾ, ਉਹ ਪਰਲੇ ਕਿਆਰੇ ਛੱਡਿਆ ਸੀ ਜਮਾਂ। ਇੱਥੋਂ ਫਿਰ ਐਤਕੀ ਪਹਿਲਾਂ ਤਾਂ ਅਸੀਂ ਫਿਰ ਇੱਥੋਂ ਵੱਟ ਪਾ ਦਿੰਦੇ ਸੀ, ਇੱਥੋਂ ਦੀ ਵੱਟ ਪਾ ਦਿੰਦੇ ਸੀ, ਆਹ ਨੱਕਾ ਗਾ, ਉੱਥੇ ਵੱਟ ਪਾ ਕੇ ਆਏ ਪਰੇ ਨੂੰ ਲੈ ਜਾਂਦੇ ਸੀਗੇ। ਤੇ ਕਣਕ ਕਮੈਂਟਾਂ 'ਚ ਦੱਸ ਦਿਓ ਕਿਹੇ ਜੀ ਖੜੀ ਆ। ਕਣਕ ਪੂਰੀ ਘੈਂਟ ਆ।
ਤੇ ਕੱਲ੍ਹ ਮੈਨੂੰ ਲੱਗਦਾ ਪਾਣੀ ਇਹ 'ਚ ਲਾਇਆ ਸੀਗਾ, ਇਹ 'ਚ ਹੀ ਲਾਇਆ ਸੀ ਕੱਲ੍ਹ ਪਾਣੀ, ਫਿਰ ਪਰਲੇ 'ਚ ਲੱਗੀ ਜਾਂਦਾ, ਉਹ ਤੋਂ ਬਾਅਦ ਉਰਲੇ 'ਚ ਲੱਗੂਗਾ। ਤੇ ਆਜੋ ਆਪਾਂ ਕੰਧ ਦਿਖਾਉਣਾ ਤੁਹਾਨੂੰ, ਜਿਹੜੇ ਆਪਣੇ ਕੰਧ ਕੱਢਦੇ ਸੀਗੇ। ਤੇ ਪਾਣੀ ਇੱਧਰੋਂ ਹੀ ਮੁੜਿਆ ਆਉਂਦਾ, ਛੱਡਿਆ ਤਾਂ ਹੈ ਨਹੀਂਗਾ। ਉੱਧਰੋਂ ਮੋਟਰ ਲਾਈਟ ਭੱਜ ਗਈ, ਉੱਧਰੋਂ ਉੱਧਰੋਂ ਲਾਈਟ ਭੱਜ ਗਈ ਤੇ ਇੱਧਰੋਂ ਫਿਰ ਪਾਣੀ ਮੁੜਨਾ ਹੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਆਪਣਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ। ਤੇ ਤੁਹਾਨੂੰ ਹੁਣ ਹਰ ਰੋਜ਼ ਬਲੌਗ ਆਇਆ ਕਰਨਗੇ। ਪਹਿਲਾਂ ਆਪਾਂ ਬਲੌਗ ਬਣਾਉਂਦੇ ਹੁੰਦੇ ਸੀਗੇ, ਉਹ ਚੈਨਲ ਆਪਣਾ ਬਲੌਕ ਹੋ ਗਿਆ। ਤੇ ਹੁਣ ਆਪਾਂ ਨਵਾਂ ਚੈਨਲ ਖੋਲ੍ਹਿਆ। ਤੇ ਆਹ ਦੇਖੋ, ਇੱਥੇ ਖਾਲ ਭਰੇ ਹੀ ਰਹਿੰਦਾ ਚੌਵੀ ਘੰਟੇ, ਮਤਲਬ ਕਦੇ ਨਹੀਂ ਮੁੱਕਦਾ ਇਹ। ਇੱਧਰੋਂ ਪਾਣੀ ਆਉਂਦਾ ਜਾਣਾ ਤੇ ਫਿਰ ਇੱਧਰੋਂ ਅਸੀਂ ਛੱਡਦੇ ਰਹਿੰਦੇ ਆਂਗੇ, ਇੱਧਰੋਂ ਭਰ ਭਰ ਕੇ ਰਹਿਣਾ ਹੁੰਦਾ ਇਹਨੇ। ਤੇ ਖਾਲ ਵੀ ਚੱਲੀ ਜਾਂਦਾ ਅੱਜ। ਉਹ ਸਾਹਮਣੇ ਕੰਧ ਬਣਾਈ ਜਾਂਦੇ ਆ। ਤੇ ਹੁਣ ਆਪਾਂ ਦਿਖਾਉਣੇ ਆ ਜਿਹੜੀ ਪਾਈਪਲਾਈਨ ਪਈ ਸੀ ਉਹ ਥਾਂ, ਤੇ ਜਿਹੜੀ ਕੰਧ ਕੱਢੀ ਜਾਂਦੇ ਆ ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਆਹ ਦੇਖੋ, ਅਸੀਂ ਐ ਵੱਟ ਪਾਉਂਦੀ ਪਾਈਪ ਨਾਲ ਲੰਘੀ ਸੀਗੀ, ਇੱਧਰ ਨੂੰ ਇੱਧਰ ਲੰਘੀ ਸੀ, ਉਹ ਸਿਰ ਡਿਪੂ 'ਚ ਗਈ ਹੈਗੀ ਤੇਲ ਵਾਲੀ ਪਾਈਪ ਲਾਈਨ। ਤੇ ਆਹ ਕੰਧ ਨਵੀਂ ਬਣਾਈ ਜਾਂਦੇ ਹੈਗੇ, ਇੱਥੋਂ ਤੱਕ ਆ ਗਏ। ਤੇ ਆਜੋ ਆਪਾਂ ਹੁਣ ਆਪਣੀ ਮੋਟਰ ਤੇ ਚੱਲਦੇ ਆਂ। ਤੇ ਮੈਂ ਹੁਣੇ ਹੁਣੀ ਆਇਆ ਸੀਗਾ ਸਕੂਲੋਂ, ਮੈਂ ਕਿਹਾ ਅੱਜ ਬਲੌਗ ਬਣਾਈਏ। ਹੁਣ ਮੈਂ ਸਕੂਲ ਜਾਇਆ ਕਰੂੰਗਾ, ਮੰਨ ਲਓ ਸਾਢੇ ਕੁ ਚਾਰ ਆਇਆ ਕਰੂੰਗਾ ਤੇ ਬਲੌਗ ਬਲੂਗ ਬਣਾ ਕੇ ਫਿਰ ਆਪਾਂ ਆਥਣੇ ਪਤੰਗ ਚੜਾਉਣੇ ਹੁੰਦੇ ਹਾਂ ਪੰਜ ਚਾਰ ਮਿੰਟ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ। ਕਣਕ ਨਾ ਮੰਨ ਲਓ ਪੀਲੀ ਪਈ ਜਾਂਦੀ ਸੀਗੀ, ਅਸੀਂ ਸਰਪੇ ਕਰਤੀ, ਦੂਜੀ ਤੀਜੀ ਵਾਰ ਸਰਪੇ ਕਰਤੀ ਤੇ ਤਿੰਨ ਵਾਰੀ ਰੇਹ ਪਾਤੀ। ਤੇ ਧੁੱਪ ਵੀ ਨਿਕਲਦੀ ਹੁੰਦੀ ਆ, ਹਰ ਰੋਜ਼ ਨਿਕਲਦੀ ਹੁੰਦੀ ਆ ਹੁਣ ਤਾਂ। ਉਹ ਤੁਹਾਨੂੰ ਉੱਤੇ ਦੇਖਦੇ ਹੋਊਗੀ ਧੁੱਪ, ਰੋਜ਼ ਨਿਕਲਦੀ ਹੁੰਦੀ ਆ ਹੁਣ।
ਤੇ ਪਾਣੀ ਹਜੇ ਵੀ ਜਾਈ ਜਾਂਦਾ ਸੀਗਾ ਮਾੜਾ ਮਾੜਾ। ਇਧਰੋਂ ਦੇਖੋ ਖਾਲ ਸੁੱਕ ਗਿਆ, ਨਹੀਂ ਤਾਂ ਉੱਤੋਂ ਤੱਕ ਭਰਿਆ ਰਹਿੰਦਾ ਸੀ। ਉਹ ਹੁਣ ਪਾਣੀ ਉੱਧਰ ਲੱਗੀ ਜਾਂਦਾ ਨਾ, ਤਾਈਓ ਮੰਨ ਲਓ ਖਾਲ ਸੁੱਕਿਆ ਪਿਆ। ਤੁਹਾਨੂੰ ਆਜੋ ਆਪਾਂ ਉੱਧਰ ਦੇਖ ਆਉਂਦੇ ਆ ਕਿਵੇਂ ਆ ਕਣਕ ਆਪਣੀ, ਇੱਧਰ ਜਾ ਕੇ ਦੇਖ ਆਉਂਦੇ ਆ। ਤੇ ਕਣਕ ਤਾਂ ਪੂਰੀ ਘੈਂਟ ਹੈਗੀ। ਤੇ ਤੇਈ ਦੀ ਬਸੰਤ ਆ ਹਨਾ, ਹਾਂ ਤੇਈ ਦੀ ਬਸੰਤ ਆ। ਤੇ ਲਓ ਜੀ ਆਪਾਂ ਆ ਗਏ ਪੱਕੇ ਖਾਲ ਤੇ। ਤੇ ਇੱਥੋਂ ਦਾ ਵਿਊ ਦੇਖ ਲਓ ਆਪਣੀ ਕਣਕ ਦਾ। ਇੱਧਰ ਉਹ ਘਰ ਮਤਲਬ ਉਹ ਟਾਹਲੀ ਰਹਿ ਗਈ ਉੱਥੋਂ ਤੱਕ ਆਪਣੀ। ਇੱਧਰੋਂ ਜਿਹੜਾ ਮੋਢਿਆ ਪਿਆ ਥੱਲੇ ਆ, ਮੋਢਿਆ ਪਿਆ ਗਾ ਇੱਧਰੋਂ ਇੱਥੋਂ ਤੱਕ ਆ। ਤੇ ਆਹ ਰਹਿ ਗਈ ਆਪਣੀ ਮੋਟਰ। ਹੁਣ ਤਾਂ ਕੋਈ ਪਤੰਗ ਆ ਨਹੀਂ ਰਿਹਾ, ਧੁੱਪ ਪੂਰੀ ਆ। ਧੁੱਪ ਮੈਨੂੰ ਲੱਗਦਾ ਦਸ ਕੁ ਵਜੇ ਕੱਢ ਲਈ ਸੀਗੀ। ਹਾਂ, ਇੱਕ ਤਾਂ ਠੰਡ ਬਾਹਲੀ ਪੈਂਦੀ ਹੈਗੀ, ਤਾਂਹੀਓ ਮੈਂ ਤੜਕੇ ਫਿਰ ਬਲੌਗ ਬਣਾਉਂਦਾ ਨਹੀਂ ਹੁੰਦਾ। ਮੈਂ ਕਿਹਾ ਸਕੂਲੋਂ ਆ ਕੇ ਬਣਾਇਆ ਕਰਾਂਗੇ ਬਲੌਗ ਹੁਣ। ਤੇ ਹੁਣ ਤੁਹਾਨੂੰ ਡੇਲੀ ਬਲੌਗ ਮਿਲਦੇ ਰਹਿਣਗੇ। ਤੇ ਆਪਾਂ ਘਰੇ ਚੱਲ ਕੇ ਵੀ ਦਿਖਾਵਾਂਗੇ ਤੁਹਾਨੂੰ। ਮਤਲਬ ਜਿੰਮੀ ਆਪਣੀ ਜਿਹੜੀ ਕਿ ਬਿਮਾਰ ਜਿਹੀ ਹੋਈ ਬੈਠੀ ਸੀਗੀ, ਤੜਕੇ ਦੀ ਖੁਰਨੀ 'ਚ ਉੱਠੀ ਨਹੀਂ। ਤੇ ਆਪਾਂ ਲਿਆਂਦਾ ਸੀ ਨਵਾਂ ਕੁੱਤਾ, ਤੇ ਜਿਹਦਾ ਨਾਮ ਹੈਗਾ ਕਾਲੂ। ਉਹ ਕੁੱਤੇ ਦਾ ਨਾਮ ਕਾਲੂ ਹੈਗਾ ਕਿਉਂਕਿ ਉਹ ਕਾਲਾ ਹੈਗਾ, ਤਾਂਹੀਓ ਕਾਲੂ ਆ। ਤੇ ਇੱਕ ਮੁਰਗੀ ਬਿਮਾਰ ਜਿਹੀ ਹੋਈ ਬੈਠੀ ਸੀ, ਉਹਨੂੰ ਮੈਂ ਬਲੌਗ ਜੋ ਬਲੌਗ ਬਣਾਉਣ ਤੋਂ ਪਹਿਲਾਂ ਹੀ ਮੈਂ ਅੰਦਰ ਤੜ ਕੇ ਆਇਆ ਗਾ। ਟਾਈਮ ਹੋ ਗਿਆ, ਤੁਸੀਂ ਲਾ ਲਓ ਚਾਰ ਚਾਲੀ ਹੋ ਗਏ, ਪੌਣੇ ਪੰਜ ਹੀ ਹੋ ਗਏ ਲਾ ਲਓ।
ਤੇ ਆਜੋ ਆਪਾਂ ਹੁਣ ਆਪਾਂ ਚੱਲਦੇ ਹਾਂ ਆਪਣੇ ਘਰੇ। ਐਤਕੀਂ ਆਪਾਂ ਦੂਸਰੀ ਵੱਟ ਜਾਵਾਂਗੇ, ਐਤਕੀਂ ਆਪਾਂ ਇੱਧਰੋਂ ਜਾਵਾਂਗੇ। ਪਹਿਲਾਂ ਆਪਾਂ ਉੱਧਰੋਂ ਆਏ ਸੀਗੇ, ਮੈਂ ਕਿਹਾ ਇੱਧਰ ਮਾੜਾ ਮੋਟਾ ਦਿਖਾ ਜਾਵਾਂਗੇ। ਇੱਧਰ ਇੱਕ ਦਿਨ ਇਹ ਟਰੈਕਟਰ ਲਿਆਂਦਾ ਇਹ ਰੇ, ਫਿਰ ਉੱਥੋਂ ਕਿੱਥੋਂ ਲੈ ਕੇ ਆਉਂਦੇ, ਉਹ ਆਪਣੀ ਪਹੀ ਤੋਂ ਜਿੱਥੋਂ ਮੈਂ ਆਇਆ ਸੀਗਾ, ਮੋੜ ਮੋੜੇ ਜਿੱਥੋਂ ਆਪਣੇ ਉੱਧਰ ਨੂੰ। ਤੇ ਮੈਂ ਕਿਹਾ ਉੱਧਰ ਕਿੱਧਰ ਲੈ ਕੇ ਆਉਂਦੇ। ਫਿਰ ਅਸੀਂ ਟਰੈਕਟਰ ਇੱਧਰ ਹੀ ਲਿਆਂਦੇ ਸੀ। ਇੱਕ ਟਾਇਰ ਮਤਲਬ ਵੱਟ 'ਤੇ ਕਰ ਲਿਆ ਸੀਗਾ, ਇੱਕ ਟਾਇਰ ਆਹ ਪਹੀ ਜਿਹੀ 'ਚ ਕਰ ਲਿਆ ਸੀਗਾ। ਫਿਰ ਇੱਧਰ ਉਹ ਲਈ ਆਉਂਦੇ ਲਈ ਆਏ ਅਸੀਂ। ਫਿਰ ਉੱਥੋਂ ਹੀ ਮੋੜ ਕੇ ਤੇ ਇੱਧਰ ਨੂੰ ਫੇਰ ਘਰ ਆਏ ਰੇਹ ਰੂ ਲਾ ਕੇ, ਤੇ ਫਿਰ ਆਪਾਂ ਘਰੇ ਜਾ ਵੜੇ ਸੀਗੇ। ਤੇ ਆਜੋ ਤੇ ਹੁਣ ਆਪਾਂ ਘਰੇ ਚੱਲ ਕੇ ਦਿਖਾਉਣੇ ਆ ਤੁਹਾਨੂੰ। ਤੇ ਇੱਧਰ ਖੜੀ ਆ ਆਪਣੀ ਸਰੋਂ, ਤੇ ਇਹ 'ਚ ਪਾਣੀ ਲਾਉਣਾ ਗਾ। ਤੇ ਇੱਥੋਂ ਬੰਨ ਮਾਰਤਾ ਹੁਣ ਅਸੀਂ ਇੱਥੇ, ਬਾਅਦ 'ਚੋਂ ਜਾਂ ਤੜਕੇ ਜੋ ਵਾਰੀ ਆ ਸਾਡੀ ਉਦੋਂ ਪਾਣੀ ਆ ਜਾਊਗਾ। ਤੇ ਇੱਧਰ ਅਸੀਂ ਨਵਾਂ ਕੁੱਤਾ ਲਿਆਂਦਾ ਸੀਗਾ ਨਵਾਂ, ਤੇ ਇਹਦਾ ਨਾਮ ਹੈਗਾ ਕਾਲੂ। ਇੱਧਰ ਆ ਗਈ ਸਾਡੀ ਪੱਠ ਭਾਗੋ। ਤੇ ਆ ਜਾਓ ਤੁਹਾਨੂੰ ਆਪਾਂ ਜਿੰਮੀ ਦਿਖਾ ਕੇ ਲਿਆਉਣੇ ਆ, ਬਿਮਾਰ ਆ ਗਈ ਉਹ। ਤੇ ਉਹ ਬੈਠੀ ਸਾਡੀ ਜਿੰਮੀ। ਹੋਰ ਜਿੰਮੀ ਕਿਵੇਂ ਆ? ਠੀਕ ਆ? ਆ ਬੈਠੀ ਤੜਕੇ ਦੀ ਇੱਥੇ ਬੈਠੀ, ਨਾ ਜਾਵਾਂ ਉੱਠੀ ਆ, ਬਸ ਰੋਟੀ ਪਾਣੀ ਖਾਇਆ ਹੀ ਤੇ ਬਾਅਦ ਚੋਂ ਆ ਕੇ ਇੱਥੇ ਹੀ ਬਹਿ ਗਈ। ਤੇ ਇੱਧਰ ਹੈਗਾ ਕਾਲੂ ਦਾ ਪਿੰਜਰਾ, ਇੱਧਰ ਇਹਦੇ ਅੰਦਰ ਬੈਠੀ ਹੋਊਗੀ ਕਿ ਤੁਹਾਨੂੰ ਦਿਖਦੀ ਹੈ ਤਾਂ। ਤੇ ਅੱਜ ਤੁਹਾਨੂੰ ਆਪਾਂ ਕਾਲੂ ਕੋਲੇ ਫੇਰ ਲੈ ਕੇ ਆਨੇ ਆਂਗੇ। ਉਹ ਬੈਠਾ ਆਪਣਾ ਕਾਲੂ। ਕਾਲੂ ਲੱਗ ਗਿਆ। ਤੇ ਲਓ ਜੀ ਹੁਣ ਆਪਾਂ ਨੀਰਾ ਵੱਢਣੇ ਆਨੇ ਆਂਗੇ। ਤੇ ਦਾਤੀ ਆਪ ਹੀ।
ਤੇ ਨੀਰਾ ਖਿੱਲਰਦਾ ਹੈਗਾ ਬਾਹਲਾ, ਰੋਜ਼ ਵੱਢਦੇ ਹੁੰਦੇ ਆਗੇ। ਤੇ ਲਓ ਜੀ, ਆਪਾਂ ਚਾਰ ਭਰੀਆਂ ਵੱਢਤੀਆਂ ਸੀਗੀਆਂ। ਤੇ ਇੱਧਰ ਰਹਿ ਗਿਆ ਮੇਰੇ ਚਾਚੇ ਦਾ ਘਰ, ਤੇ ਆ ਵੀ ਆਪਣੀ ਕਣਕ ਹੀ ਆ। ਇਹ ਮੈਨੂੰ ਐਂ ਲੱਗਦਾ ਜਿਵੇਂ ਬਾਹ ਵੱਡੀ ਹੋ ਗਈ ਹੁੰਦੀ ਆ, ਉਹ ਐਂ ਲੱਗਦਾ। ਤੁਸੀਂ ਕਮੈਂਟਾਂ 'ਚ ਦੱਸਿਓ ਕਿਹੜੀ ਵੱਡੀ ਆ, ਆਪਣੇ ਆਹ ਉਰਲੇ ਖੇਤ ਵਾਲੀ ਵੱਡੀ ਆ ਕਿ ਜਾਂ ਪਰਲੇ ਖੇਤ ਵਾਲੀ ਵੱਡੀ ਆ। ਤੇ ਹੁਣ ਰਹਿ ਗਈ ਬੈਟਰੀ ਘੱਟ ਮੋਬਾਈਲ ਦੀ, ਤੇ ਇੱਥੇ ਹੀ ਕਰਦੇ ਆਪਾਂ ਬਲੌਗ ਸਮਾਪਤ। ਤੇ ਹੁਣ ਮਿਲਾਂਗੇ ਆਪਾਂ ਕੱਲ੍ਹ ਦੇ ਬਲੌਗ 'ਚ। ਜੇ ਕੱਲ੍ਹ ਨੂੰ ਨਾ ਟਾਈਮ ਲੱਗਿਆ, ਨਾ ਬਣਾਉਣ ਦਾ ਟਾਈਮ ਲੱਗਿਆ, ਤਾਂ ਪਰਸੋਂ ਮਿਲਾ ਦਾਂਗੇ। ਤੇ ਹੁਣ ਮਿਲਦੇ ਹਾਂ ਜੀ ਆਪਾਂ ਅਗਲੇ ਬਲੌਗ 'ਚ। ਠੀਕ ਹੈ ਫਿਰ, ਗੁੱਡ ਬਾਏ, ਰੱਬ ਰਾਖਾ।